Present continuous present 'ਚ ਚੱਲ ਰਹੇ ਕੰਮ ਜਾਂ ਵਾਪਰ ਰਹੀਆਂ ਘਟਨਾਵਾਂ ਵਾਸਤੇ ਹੀ ਵਰਤਿਆ ਜਾਂਦਾ। ਅਗਰ ਤੁਹਾਨੂੰ ਵੀ ਇਦਾਂ ਲੱਗਦਾ, ਤਾਂ ਇਹਦਾ ਮਤਲਬ ਇਹ ਆ ਕਿ ਤੁਸੀਂ Present continuous ਨੂੰ ਚੰਗੀ ਤਰ੍ਹਾਂ ਸਮਝਿਆ ਹੀ ਨਹੀਂ, ਕਿਉਂਕਿ Present continuous ਕੱਲਾ ਪ੍ਰੈਜ਼ੈਂਟ ਵਾਸਤੇ ਨਹੀਂ, ਫਿਊਚਰ ਵਾਸਤੇ ਵੀ ਵਰਤਿਆ ਜਾਂਦਾ। ਯੈਸ, Present continuous ਜਿਹੜਾ ਹੈ, ਇਹ ਫਿਊਚਰ ਵਾਸਤੇ ਵੀ ਵਰਤਿਆ ਜਾਂਦਾ। ਕਿਵੇਂ? ਇਹ ਸਮਝਣ ਵਾਸਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰਾ ਦੇਖਿਓ, ਕਿਉਂਕਿ ਵੀਡੀਓ ਦੇ ਐਂਡ ਤੱਕ ਤੁਸੀਂ Present continuous ਨੂੰ ਚੰਗੀ ਤਰ੍ਹਾਂ ਵਰਤਣਾ ਸਿੱਖ ਜਾਓਗੇ। So let's start. ਤਾਂ Present continuous positive ਦਾ ਜਿਹੜਾ ਫਾਰਮੂਲਾ ਹੈ, ਉਹ ਹੈ subject, is, am, are, verb the first form ਆਊਗੀ, ਨਾਲ ਆਊਗਾ ing, ਇਸ ਤੋਂ ਬਾਅਦ ਹੈ ਆਬਜੈਕਟ। ਤਾਂ Present continuous ਜਿਹੜਾ ਹੈ, ਚਾਰ ਥਾਵਾਂ ਤੇ ਵਰਤਿਆ ਜਾਂਦਾ। ਸਭ ਤੋਂ ਪਹਿਲਾ ਹੈ ਚੱਲ ਰਹੇ ਕੰਮ ਜਾਂ ਵਾਪਰ ਰਹੀਆਂ ਘਟਨਾਵਾਂ। ਆਪਣੇ ਆਸੇ-ਪਾਸੇ ਜਿੰਨੇ ਵੀ ਕੰਮ ਹੋ ਰਹੇ ਆ, ਜਿੰਨੀਆਂ ਵੀ ਘਟਨਾਵਾਂ ਵਾਪਰ ਰਹੀਆਂ, ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ Present continuous ਦੇ ਵਿੱਚ ਹੋ ਰਹੀਆਂ, ਠੀਕ ਹੈ? ਤਾਂ ਜਿਵੇਂ ਫੋਰ ਐਗਜ਼ਾਮਪਲ ਕਹਿਣਾ ਹੋਵੇ ਕਿ ਰਾਮ ਕੰਮ ਕਰ ਰਿਹਾ ਹੈ, ਰਾਮ ਕੰਮ ਕਰ ਰਿਹਾ ਹੈ, ਰਾਮ ਕੰਮ ਕਰ ਰਿਹਾ ਹੈ। ਦੇਖੋ, ਲਿਖਣ ਦੇ ਵਿੱਚ ਆਪਾਂ ਇਦਾਂ ਲਿਖਦੇ ਹੁੰਦੇ ਹਾਂ ਕਿ ਰਾਮ ਕੰਮ ਕਰ ਰਿਹਾ ਹੈ, ਪਰ ਆਮ ਭਾਸ਼ਾ ਦੇ ਵਿੱਚ ਆਪਾਂ ਇਦਾਂ ਹੀ ਕਹਿੰਦੇ ਹੁੰਦੇ ਹਾਂ ਕਿ ਰਾਮ ਕੰਮ ਕਰੀ ਜਾਂਦਾ, ਠੀਕ? ਤਾਂ ਇਹ Present continuous ਹੈ। ਤਾਂ ਫਾਰਮੂਲੇ ਦੇ ਅਕੋਰਡਿੰਗ ਸਭ ਤੋਂ ਪਹਿਲਾਂ ਆਊਗਾ ਸਬਜੈਕਟ। ਸਬਜੈਕਟ ਹੈ ਰਾਮ ਔਰ ਇਸ ਤੋਂ ਬਾਅਦ ਆਉਣਾ is, am, are। Is, am, are ਦੇ ਵਿੱਚੋਂ ਕੀ ਚੀਜ਼ ਆਉਣੀ ਆ? ਹੀ, ਸ਼ੀ, ਇਟ, ਜਦੋਂ ਇਹ ਸਬਜੈਕਟ ਹੋਣ ਤਾਂ ਉਦੋਂ ਇਜ਼ ਆਊਗਾ ਔਰ ਰਾਮ ਹੀ ਦੀ ਕੈਟਾਗਰੀ ਹੈ, ਮਤਲਬ ਮੇਲ ਹੈ, ਤਾਂ ਇੱਥੇ ਇਜ਼ ਹੀ ਆਊਗਾ, ਰਾਮ ਇਜ਼। ਤਾਂ ਇਸ ਤੋਂ ਬਾਅਦ ਵਰਬ ਕੀ ਹੈ, ਐਕਸ਼ਨ ਕੀ ਹੈ, ਕੰਮ ਕੀ ਹੋ ਰਿਹਾ ਇਹਦੇ 'ਚ? ਕੰਮ ਇਹਦੇ 'ਚ ਇਵੇਂ ਹੈ ਕਿ ਕੰਮ ਕਰਨਾ, ਇਹਦੇ 'ਚ ਵਰਬ ਹੈ ਕੰਮ ਕਰਨਾ। ਦੇਖੋ, ਕੰਮ ਕਰਨ ਨੂੰ ਤੁਸੀਂ ਸਿੱਧਾ ਵਰਕ ਵੀ ਲਿਖ ਸਕਦੇ ਆ ਜਾਂ do work ਲਿਖ ਸਕਦੇ ਆ, ਠੀਕ ਹੈ? ਤਾਂ ਕੰਮ ਕਰਨਾ ਮਤਲਬ ਵਰਕ, ਨਾਲ ing ਲੱਗਣਾ, ਠੀਕ ਹੈ? Ram is working. Ram ਕੰਮ ਕਰ ਰਿਹਾ ਹੈ, Ram is working. ਇਸ ਤੋਂ ਇਲਾਵਾ Present continuous ਹੋਰ ਕਿੱਥੇ ਯੂਜ਼ ਹੁੰਦਾ ਕਿ ਆਰਜੀ ਘਟਨਾਵਾਂ ਜਾਂ ਕੰਮ। ਆਰਜ਼ੀ ਘਟਨਾਵਾਂ ਜਾਂ ਕੰਮ ਦਾ ਮਤਲਬ ਹੈ ਕਿ ਜਿਹੜੀਆਂ ਚੀਜ਼ਾਂ ਟੈਂਪਰੇਰੀ ਤੌਰ ਤੇ ਹੋ ਰਹੀਆਂ ਜਾਂ ਜਿਹੜੇ ਕੰਮ ਟੈਂਪਰੇਰੀ ਤੌਰ ਤੇ ਹੋ ਰਹੇ ਆ, ਉਹਨਾਂ ਨੂੰ ਵੀ ਆਪਾਂ Present continuous ਦੇ ਵਿੱਚ ਹੀ ਲਿਖਦੇ ਹਾਂ। ਜਿਵੇਂ ਕਹਿਣਾ ਹੋਵੇ, ਫੋਰ ਐਗਜ਼ਾਮਪਲ, ਜਿਵੇਂ ਆਪਾਂ ਕਹਿਣੇ ਹੋਏ ਕਿ ਮੈਂ ਅੱਜ ਇਸ ਰੰਗ ਦੀ ਪੱਗ ਬੰਨ੍ਹੀ ਵੀ ਆ। ਇਸ ਰੰਗ ਦੀ ਪੱਗ ਬੰਨ੍ਹੀ ਵੀ ਇਹ ਟੈਂਪਰੇਰੀ ਹੈ, ਕਿਉਂਕਿ ਮੈਂ ਹਰ ਰੋਜ਼ ਇਸ ਰੰਗ ਦੀ ਪੱਗ ਨਹੀਂ ਬੰਨ੍ਹਦਾ। ਮੇਰੇ ਹਰ ਰੋਜ਼ ਅਲੱਗ-ਅਲੱਗ ਰੰਗਾਂ ਦੀਆਂ ਪੱਗਾਂ ਬੰਨ੍ਹੀਆਂ ਹੁੰਦੀਆਂ। ਫਿਲਹਾਲ ਮੇਰੇ ਅੱਜ ਦੀ ਘੜੀ ਮੇਰੇ ਇਸ ਰੰਗ ਦੀ ਜਿਹੜੀ ਹੈ ਪੱਗ ਬੰਨ੍ਹੀ ਆ ਜਾਂ ਇਸ ਤਰ੍ਹਾਂ ਦੀ ਸ਼ਰਟ ਪਾਈ ਹੋਈ ਹੈ, ਠੀਕ ਹੈ। ਤਾਂ ਇਹ ਟੈਂਪਰੇਰੀ ਤੌਰ ਤੇ, ਇਹ ਟੈਂਪਰੇਰੀ ਕੰਮ ਹੁੰਦੇ ਆ। ਟੈਂਪਰੇਰੀ ਤੌਰ ਤੇ ਮੇਰੇ ਇਸ ਰੰਗ ਦੀ ਪੱਗ ਬੰਨ੍ਹੀ ਹੋਈ ਹੈ, ਟੈਂਪਰੇਰੀ ਤੌਰ ਤੇ ਮੇਰੇ ਆ ਚੈੱਕ ਸ਼ਰਟ ਪਾਈ ਵੀ ਆ, ਠੀਕ। ਤਾਂ ਇਹ ਆਰਜ਼ੀ ਘਟਨਾਵਾਂ ਜਿਹੜੀਆਂ ਹਰ ਰੋਜ਼ ਨਹੀਂ ਹੁੰਦੀਆਂ। ਅੱਜ ਜਿਵੇਂ ਕਹਿਣਾ ਹੋਵੇ, ਰਾਮ ਨੇ ਕਾਲੀ ਸ਼ਰਟ ਪਾਈ ਹੋਈ ਹੈ। ਦੇਖੋ, ਸੈਂਟੈਂਸ ਪੜ੍ਹਨ ਨੂੰ ਕਿਤੇ ਨਹੀਂ ਲੱਗਦਾ ਕਿ ਇਹਦੇ 'ਚ ਕੋਈ ਕੰਮ ਹੋ ਰਿਹਾ, ਠੀਕ ਹੈ। ਕੰਮ ਕੋਈ ਨਹੀਂ ਹੈ, ਬਸ ਇਹ ਜਿਹੜੀ ਆਰਜ਼ੀ ਘਟਨਾ ਹੈ, ਠੀਕ ਹੈ। ਅੱਜ ਦੀ ਘੜੀ ਉਹਨੇ ਫਿਲਹਾਲ ਕਾਲੀ ਸ਼ਰਟ ਪਾਈ ਹੋਈ ਆ, ਕੱਲ੍ਹ ਨੂੰ ਕੋਈ ਹੋਰ ਹੋ ਸਕਦੀ ਆ। ਰਾਮ, ਇਸ ਤੋਂ ਬਾਅਦ ਫਾਰਮੂਲੇ ਦੇ ਅਕੋਰਡਿੰਗ is, am, are, is, ਤਾਂ ਸ਼ਰਟ ਪਾਈ ਹੋਣਾ, ਇੱਥੇ ਇਹ ਵਰਬ ਬਣੂਗਾ, ਇਹ ਕੰਮ ਬਣੂਗਾ। ਪਾਈ, ਕੱਪੜੇ ਪਾਉਣੇ, ਮਤਲਬ ਵੀਅਰ ਕਰਨੇ, ਹਨਾ, ਪਹਿਨਣਾ, ਵੀਅਰ ਕਰਨਾ। ਰਾਮ is wear, ਨਾਲ ਆਊਗਾ ING, wearing. Ram ਨੇ ਕੀ ਪਾਇਆ ਹੋਇਆ? ਕਾਲੀ shirt. Ram is wearing black shirt. ਇਹ ਹੁੰਦੀਆਂ ਆਰਜ਼ੀ ਘਟਨਾਵਾਂ। ਇਸ ਤੋਂ ਇਲਾਵਾ Present continuous ਕਿੱਥੇ ਯੂਜ਼ ਹੁੰਦਾ? ਲੰਬੇ ਸਮੇਂ 'ਚ ਵਾਪਰ ਰਹੇ ਬਦਲਾਅ, ਜਿਹੜੇ ਚੇਂਜ ਲੰਮੇ ਟਾਈਮ ਦੇ ਵਿੱਚ ਹੌਲੀ ਹੌਲੀ ਹੋਣ, ਉਹ ਚੀਜ਼ਾਂ ਨੂੰ ਵੀ, ਉਹ ਚੇਂਜਸ ਨੂੰ ਵੀ, ਉਹਨਾਂ ਬਦਲਾਵਾਂ ਨੂੰ ਵੀ ਆਪਾਂ Present continuous ਦੇ ਵਿੱਚ ਹੀ ਲਿਖਦੇ ਹਾਂ। ਜਿਵੇਂ ਕਹਿਣਾ ਹੋਵੇ, ਧਰਤੀ ਹੌਲੀ ਹੌਲੀ ਗਰਮ ਹੋ ਰਹੀ ਹੈ। ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਧਰਤੀ ਦਾ ਤਾਪਮਾਨ ਦਿਨੋਂ ਦਿਨ ਵੱਧਦਾ ਜਾਂਦਾ ਜਾਂ ਧਰਤੀ ਹੌਲੀ ਹੌਲੀ ਗਰਮ ਹੋਈ ਜਾਂਦੀ ਹੈ, ਦਿਨੋਂ ਦਿਨ ਗਰਮ ਹੋਈ ਜਾਂਦੀ ਹੈ, ਹਨਾ? ਇਹਦੇ 'ਚ ਬਦਲਾਅ ਜਾਂ ਚੇਂਜ ਕਿਹੜਾ ਹੈ? ਧਰਤੀ ਦਾ ਗਰਮ ਹੋਣਾ। ਹੁਣ ਦੇਖੋ, ਧਰਤੀ ਤੇ ਜਿਹੜੀ ਗਲੋਬਲ ਵਾਰਮਿੰਗ ਹੈ, ਉਹ ਇੱਕ ਦਿਨ 'ਚ ਨਹੀਂ ਵਧੀ ਜਾਂ ਇੱਕ ਦਿਨ 'ਚ ਨਹੀਂ ਵੱਧ ਜਾਣੀ ਜਾਂ ਇੱਕ ਸਾਲ 'ਚ ਨਹੀਂ ਹੋ ਜਾਣੀ, ਠੀਕ? ਇਹ ਚੀਜ਼ ਨੂੰ ਸਦੀਆਂ ਦਾ ਟਾਈਮ ਲੱਗਣਾ, ਠੀਕ ਹੈ? ਸਦੀਆਂ ਮਤਲਬ ਸੈਂਕੜੇ ਸਾਲਾਂ ਦਾ ਟਾਈਮ ਲੱਗਣਾ, ਪਰ ਥੋੜ੍ਹਾ ਥੋੜ੍ਹਾ ਚੇਂਜ ਜਿਹੜਾ ਹੈ ਹੌਲੀ ਹੌਲੀ ਹੋ ਰਿਹਾ। ਤਾਂ ਇਹਦੇ 'ਚ ਲੰਮਾ ਸਮਾਂ ਲੱਗ ਜਾਣਾ ਧਰਤੀ ਤੇ ਇਹ ਬਦਲਾਅ ਹੋਣ ਨੂੰ, ਧਰਤੀ ਨੂੰ ਗਰਮ ਹੋਣ ਨੂੰ। ਤਾਂ ਇਹਦੇ 'ਚ ਸਬਜੈਕਟ ਹੈ ਅਰਥ। ਅਰਥ is, verb ਹੈ ਗਰਮ ਹੋਣਾ, ਵਰਬ ਇਹਦੇ 'ਚ ਹੈ ਹੋਣਾ, ਠੀਕ ਹੈ, ਐਕਚੁਅਲੀ ਹੋਣਾ। ਅਰਥ ਇਜ਼, ਹੋਣ ਨੂੰ ਕੀ ਕਹਿੰਦੇ ਇੰਗਲਿਸ਼ 'ਚ? ਗੈਟ। ਤਾਂ ਇਹਦੀ ING farm ਲੱਗੂ, ਅਰਥ is getting, ਹੌਲੀ ਹੌਲੀ ਗਰਮ, ਗੈਟਿੰਗ ਵਾਰਮ, ਹੌਲੀ ਹੌਲੀ, ਗ੍ਰੈਜੂਅਲੀ। ਇੱਥੇ ਵਾਰਮ ਦੀ ਥਾਂ ਤੇ ਤੁਸੀਂ ਵਾਰਮਰ ਵੀ ਲਾ ਸਕਦੇ ਸੀ, ਠੀਕ ਹੈ, ਕੰਪੈਰੀਟਿਵ ਡਿਗਰੀ ਵੀ ਲਾ ਸਕਦੇ ਸੀ। Earth is getting warmer gradually, ਠੀਕ, ਕਿ ਧਰਤੀ ਦਾ ਤਾਪਮਾਨ ਹੌਲੀ ਹੌਲੀ ਵੱਧ ਰਿਹਾ ਹੈ ਜਾਂ ਧਰਤੀ ਹੌਲੀ ਹੌਲੀ ਗਰਮ ਹੋ ਰਹੀ ਹੈ। ਇਸ ਤੋਂ ਇਲਾਵਾ Present continuous ਕਿੱਥੇ ਯੂਜ਼ ਹੁੰਦਾ? ਤਾਂ ਸਟਾਰਟਿੰਗ ਦੇ ਵਿੱਚ ਆਪਾਂ ਕਿਹਾ ਸੀ ਕਿ Present continuous ਨੂੰ ਫਿਊਚਰ ਵਾਸਤੇ ਵੀ ਵਰਤਿਆ ਜਾਂਦਾ, ਤਾਂ ਉਹ ਕਿਵੇਂ, ਹੁਣ ਦੇਖਦੇ ਹਾਂ। ਤਾਂ ਫਿਊਚਰ ਵਾਸਤੇ ਉਦੋਂ ਵਰਤਿਆ ਜਾਂਦਾ ਜਦੋਂ ਫਿਊਚਰ ਤੈਅ ਕੀਤਾ ਹੋਵੇ, ਜਦੋਂ ਆਪਾਂ ਨੂੰ ਪਤਾ ਹੋਵੇ, ਜਦੋਂ ਆਪਾਂ ਇਹ ਚੀਜ਼ ਫਿਕਸ ਕੀਤੀ ਹੋਵੇ ਕਿ ਇਹ ਕੰਮ ਜਿਹੜਾ ਹੈ ਫਿਊਚਰ 'ਚ ਅੱਗੇ ਚੱਲ ਕੇ ਹੋਊਗਾ ਹੀ ਹੋਊਗਾ, 100% ਹੋਊਗਾ, ਉਦੋਂ ਉਹ ਸੈਂਟੈਂਸ ਨੂੰ ਆਪਾਂ Present continuous ਦੇ ਵਿੱਚ ਲਿਖਦੇ ਹਾਂ। ਜਿਵੇਂ ਫੋਰ ਐਗਜ਼ਾਮਪਲ, ਕਿਸੇ ਕਪਲ ਦੀ ਇੰਗੇਜਮੈਂਟ ਹੋਈ, ਠੀਕ? ਹੁਣ ਇੰਗੇਜਮੈਂਟ ਹੋਈ ਤਾਂ ਆਪਾਂ ਕਹਿੰਦੇ ਹੁੰਦੇ ਕਿ ਇਹਨਾਂ ਦਾ ਵਿਆਹ ਹੋਊਗਾ, ਹਨਾ? ਤਾਂ ਉਹ ਆਪਾਂ ਨੂੰ ਪਤਾ ਹੈ ਕਿ ਵਿਆਹ ਹੋਊਗਾ। ਇਹਦੇ ਵਾਸਤੇ ਆਪਾਂ ਫਿਊਚਰ ਇੰਡੈਫੀਨਿਟ ਟੈਂਸ ਵਰਤਿਆ ਜਾਊਗਾ ਕਿ they will get married, ਠੀਕ? ਹੁਣ ਮੰਨ ਕੇ ਚੱਲੋ ਇੰਗੇਜਮੈਂਟ ਤੋਂ ਬਾਅਦ ਆਪਾਂ ਵਿਆਹ ਦਾ ਦਿਨ ਕਢਾ ਲਿਆ, ਆਪਾਂ ਕਾਰਡ ਵਗੈਰਾ ਵੀ ਛਪਾ ਕੇ ਰੱਖ ਲਏ, ਲੈਟਸ ਸੇ ਕਿ 10 ਦਸੰਬਰ ਦਾ ਵਿਆਹ ਹੈ। ਹੁਣ ਜਦੋਂ ਆਪਾਂ ਕਾਰਡ ਛਪਵਾ ਲਏ, ਠੀਕ ਹੈ, ਦਿਨ ਕਢਵਾ ਲਿਆ, ਤਾਂ ਇਹ ਆਪਣੇ ਵੱਲੋਂ ਲਗਭਗ 100% ਹੀ ਹੁੰਦਾ ਕਿ ਇਸ ਤਰੀਕ ਨੂੰ ਇਹ ਕੰਮ ਹੋਊਗਾ ਹੀ ਹੋਊਗਾ, ਮਤਲਬ 10 ਦਸੰਬਰ ਨੂੰ ਇਹ ਵਿਆਹ ਹੋਊਗਾ ਹੀ ਹੋਊਗਾ, ਠੀਕ ਹੈ, 100% ਇਹ ਚੀਜ਼ ਦੇ ਚਾਂਸ ਹੁੰਦੇ ਆ। ਤਾਂ ਇਹ ਬਣੂਗਾ, ਜਿਵੇਂ ਕਹਿਣਾ ਹੋਵੇ, ਅਸੀਂ 10 ਦਸੰਬਰ ਨੂੰ ਵਿਆਹ ਕਰਾਵਾਂਗੇ। ਠੀਕ ਹੈ, ਇਹ ਦੇਖਣ ਨੂੰ, ਪੜ੍ਹਨ ਨੂੰ ਇਹ ਸੈਂਟੈਂਸ ਫਿਊਚਰ ਦਾ ਲੱਗਦਾ, ਪਰ ਇਹ ਲਿਖਿਆ ਜਾਊਗਾ PRESENT CONTINUOUS ਦੇ ਵਿੱਚ। ਕਿਉਂ? ਕਿਉਂਕਿ ਫਿਕਸ ਹੈ ਕਿ 10 ਦਸੰਬਰ ਨੂੰ ਵਿਆਹ ਹੋਣਾ, ਕਾਰਡ ਛਪ ਗਿਆ, ਤਰੀਕ ਨਿਕਲ ਆਈ ਆ, ਇਨਵੀਟੇਸ਼ਨ ਭੇਜੇ ਗਏ। ਅਸੀਂ, ਵੀ, you, ਦੇ, ਇਹਨਾਂ ਦੇ ਨਾਲ ਆਰ ਲੱਗਦਾ। ਵੀ ਆਰ ਵਿਆਹ ਕਰਾਵਾਂਗੇ ਜਾਂ ਵਿਆਹੇ ਜਾਵਾਂਗੇ। ਠੀਕ ਹੈ, ਇੱਥੇ ਵੀ ਗੈਟ ਹੀ ਲੱਗੂਗੀ ਵਰਬ। ਵੀ ਆਰ ਗੈਟਿੰਗ ਵਿਆਹੇ ਜਾਣਾ, ਮੈਰਿਡ। ਕਦੋਂ? 10 ਦਸੰਬਰ ਨੂੰ, on 10th December. We are getting married on 10th December. ਇਸ ਤੋਂ ਇਲਾਵਾ ਜਿਵੇਂ ਆਪਾਂ ਕਹਿਣਾ ਹੋਵੇ ਕਿ ਮੰਨ ਕੇ ਚੱਲੋ ਤੁਸੀਂ ਕੋਈ ਗੱਡੀ ਖਰੀਦਣੀ ਆ ਔਰ ਤੁਸੀਂ ਗੱਡੀ ਦੀ ਮੰਨ ਕੇ ਚੱਲੋ ਬੁਕਿੰਗ ਕਰਾ ਆਂਦੀ ਕਿਸੇ ਗੱਡੀ ਦੀ, ਹੈ ਨਾ, ਉਹਦੀ ਐਡਵਾਂਸ ਪੇਮੈਂਟ ਕਰ ਆਂਦੀ ਔਰ ਤੁਸੀਂ ਕਹਿੰਦੇ ਆ ਕਿ ਅਸੀਂ ਅਗਲੇ ਮਹੀਨੇ ਨਵੀਂ ਗੱਡੀ ਲੈ ਕੇ ਆਉਣੀ ਆ, ਤਾਂ ਇਹ ਕਿਉਂਕਿ ਤੁਸੀਂ ਉਹਦੀ ਪੇਮੈਂਟ ਕਰ ਆਂਦੀ ਆ, ਠੀਕ, ਤਾਂ ਅਗਲੇ ਮਹੀਨੇ ਇਹਦਾ ਮਤਲਬ ਹੈ ਕਿ 100% ਸ਼ੋਰ ਹੈ ਕਿ ਤੁਸੀਂ ਅਗਲੇ ਮਹੀਨੇ ਗੱਡੀ ਲੈ ਹੀ ਆਉਣੀ ਆ, ਤਾਂ we are buying a new car next month. ਠੀਕ ਹੈ, ਹੁਣ ਤੁਸੀਂ ਬਾਹਰ ਜਾਣਾ, ਮੰਨ ਕੇ ਚੱਲੋ ਤੁਹਾਡਾ ਵੀਜ਼ਾ ਆ ਗਿਆ, ਟਿਕਟਾਂ ਹੋ ਗਈਆਂ, ਤਾਂ ਤੁਸੀਂ ਕਹਿੰਦੇ ਆ ਕਿ ਮੈਂ ਅਗਲੇ ਸੰਡੇ ਜਿਹੜਾ ਹੈ ਕੈਨੇਡਾ ਜਾਣਾ, I am going to Canada next Sunday. ਠੀਕ ਹੈ, ਇਹ ਸੈਂਟੈਂਸ ਸੁਣਨ ਨੂੰ ਬੇਸ਼ੱਕ ਜਿਹੜੇ ਹੈਗੇ ਫਿਊਚਰ ਇੰਡੈਫੀਨਿਟ ਦੇ ਲੱਗਦੇ ਆ, ਪਰ ਇਹ ਲਿਖੇ ਜਾਣੇ ਆ PRESENT CONTINUOUS ਦੇ ਵਿੱਚ। ਸੋ ਇਸੇ ਕਰਕੇ ਮੈਂ ਸਟਾਰਟਿੰਗ 'ਚ ਕਿਹਾ ਸੀ ਕਿ PRESENT CONTINUOUS ਜਿਹੜਾ ਹੈ ਇਹ ਸਿਰਫ ਵਾਪਰ ਰਹੇ, ਚੱਲ ਰਹੇ ਕੰਮ ਜਾਂ ਵਾਪਰ ਰਹੀਆਂ ਘਟਨਾਵਾਂ ਵਾਸਤੇ ਨਹੀਂ, ਇਹ ਭਵਿੱਖ ਵਾਸਤੇ ਵੀ ਵਰਤਿਆ ਜਾਊਗਾ। ਜਦੋਂ ਭਵਿੱਖ ਜਿਹੜਾ ਹੈ ਸ਼ੋਰ ਹੋਵੇ, ਪਤਾ ਹੋਵੇ ਕਿ ਆਪਾਂ ਨੂੰ ਇਹ ਚੀਜ਼ ਹੋਣੀ ਹੀ ਹੋਣੀ ਆ ਫਿਊਚਰ 'ਚ ਜਾ ਕੇ, ਉਦੋਂ PRESENT CONTINUOUS ਵਰਤਿਆ ਜਾਂਦਾ। ਅੱਛਾ, ਜੇ ਤਾਂ PRESENT CONTINUOUS ਨੂੰ ਪੋਜ਼ਿਟਿਵ ਫਾਰਮ 'ਚ ਵਰਤਣਾ ਤਾਂ ਉਹਦੇ ਵਾਸਤੇ ਫਾਰਮੂਲਾ ਇਹ ਹੈ। ਅਗਰ ਇਹਨੂੰ ਨੈਗੇਟਿਵ ਫਾਰਮ 'ਚ ਲਿਖਣਾ ਤਾਂ ਉਹਦੇ ਵਾਸਤੇ ਫਾਰਮੂਲਾ ਕੀ ਹੈ? ਨੈਗੇਟਿਵ ਵਾਸਤੇ, ਉਹਦੇ ਵਾਸਤੇ ਹੈ ਸਬਜੈਕਟ is, am, R, ਇਸ ਤੋਂ ਅਗਾਂਹ ਹੈ ਨਾਟ, ਫਿਰ ਹੈ ing verb ਦੇ ਨਾਲ, ਫਿਰ ਹੈ ਆਬਜੈਕਟ। ਜਿਵੇਂ ਕਹਿਣਾ ਹੈ ਕਿ ਬੱਚੇ ਪੜ੍ਹ ਨਹੀਂ ਰਹੇ, ਠੀਕ ਹੈ, ਬੱਚੇ ਪੜ੍ਹ ਨਹੀਂ ਰਹੇ ਜਾਂ ਬੱਚੇ ਪੜ੍ਹਦੇ ਨਹੀਂ, ਠੀਕ, ਤਾਂ ਇੱਥੇ ਆਊਗਾ ਚਿਲਡਰਨ ਪਲੂਰਲ ਦੇ ਨਾਲ ਆਰ ਲੱਗਦਾ ਹੁੰਦਾ ਹਮੇਸ਼ਾ। ਚਿਲਡਰਨ ਆਰ, ਇਸ ਤੋਂ ਅਗਾਂਹ ਨਾਟ, ਪੜ੍ਹਨਾ, study. Children are not, study ਦੇ ਨਾਲ ING form, studying, ਕਿ ਬੱਚੇ ਪੜ੍ਹ ਨਹੀਂ ਰਹੇ। Children are not studying. ਜੇ ਇਹਨੂੰ ਇੰਟਰੋਗੇਟਿਵ ਫਾਰਮ 'ਚ ਵਰਤਣਾ ਹੋਵੇ, ਇੰਟਰੋਗੇਟਿਵ ਫਾਰਮ, ਇੰਟਰੋਗੇਟਿਵ ਫਾਰਮ ਕਿਹੜੀ? ਜਦੋਂ ਆਪਾਂ ਕੁਐਸਚਨ ਕਰਦੇ ਹਾਂ, ਹਨਾ, ਤਾਂ ਉਹਦੇ ਵਾਸਤੇ is, M, R ਅੱਗੇ ਆਊਗਾ। Is, M, R, ਫਿਰ ਆਊਗਾ ਸਬਜੈਕਟ, ਫਿਰ ਆਊਗਾ ਵਰਬ ਦੀ ਫਸਟ ਫਾਰਮ ਦੇ ਨਾਲ ING, ਫਿਰ ਆਊਗਾ ਆਬਜੈਕਟ, ਫਿਰ ਆਊਗਾ ਕੁਐਸਚਨ ਮਾਰਕ। ਜਿਵੇਂ ਕਹਿਣਾ ਹੋਵੇ, ਤੁਸੀਂ ਕਿਸੇ ਨੂੰ ਸੜਕ ਤੇ ਖੜ੍ਹੇ ਨੂੰ ਦੇਖਿਆ ਔਰ ਤੁਸੀਂ ਕਹਿੰਦੇ ਹੋ ਕਿ ਇੱਥੇ ਖੜ੍ਹਾ, ਕਿਸੇ ਨੂੰ ਉਡੀਕਦਾ, ਹਨਾ? ਤਾਂ ਲਿਖਣ 'ਚ ਐਂ ਲਿਖਿਆ ਜਾਊਗਾ ਕਿ ਕੀ ਤੂੰ ਕਿਸੇ ਨੂੰ ਉਡੀਕ ਰਿਹਾ ਹੈ? ਪਰ ਆਪਾਂ ਇੱਦਾਂ ਬੋਲਦੇ ਨਹੀਂ ਹੁੰਦੇ, ਆਪਾਂ ਸਿੱਧਾ ਹੀ ਬੋਲ ਦਿੰਦੇ ਹੁੰਦੇ ਕਿ ਇੱਥੇ ਖੜ੍ਹਾ, ਕਿਸੇ ਨੂੰ ਉਡੀਕਦਾ ਜਾਂ ਕਿਸੇ ਨੂੰ ਉਡੀਕੀ ਜਾਂਦਾ। ਤਾਂ ਇਹ ਲਿਖਿਆ ਜਾਊਗਾ, ਕਿਸੇ ਨੂੰ ਉਡੀਕ ਰਿਹਾ, ਤਾਂ ਆਰ you ਦੇ ਨਾਲ ਹਮੇਸ਼ਾ ਆਰ ਲੱਗਦਾ। Are you, ਤਾਂ ਇਹਦੇ 'ਚ ਕੰਮ ਕੀ ਆ, ਵਰਬ ਕੀ ਆ? ਵੇਟ, ਉਡੀਕ ਕਰਨੀ। Are you waiting? Wait ਦੇ ਨਾਲ ਫੋਰ ਲੱਗਦਾ ਜਦੋਂ ਆਪਾਂ ਦੱਸਦੇ ਹੁੰਦੇ ਆ ਕਿ ਕਿਹਦਾ ਇੰਤਜ਼ਾਰ ਕਰ ਰਹੇ ਹਾਂ ਆਪਾਂ। Are you waiting for somebody? ਠੀਕ। ਹੁਣ ਅਗਰ ਇਹਨੂੰ ਆਪਾਂ ਇੰਟਰੋਗੇਟਿਵ ਨੈਗੇਟਿਵ ਫਾਰਮ 'ਚ ਵਰਤਣਾ ਹੋਵੇ ਤਾਂ is, M, R ਅੱਗੇ, ਫਿਰ ਸਬਜੈਕਟ, ਫਿਰ ਨਾਟ, ਫਿਰ ਫਸਟ ਫਾਰਮ ING, ਫਿਰ ਆਬਜੈਕਟ, ਫਿਰ ਕੁਐਸਚਨ ਮਾਰਕ। ਮੰਨ ਕੇ ਚੱਲੋ ਬੱਚਾ ਘਰੇ ਬੈਠਾ, ਸਕੂਲ ਜਾਣ ਦਾ ਟਾਈਮ ਹੋ ਗਿਆ ਪਰ ਹਜੇ ਵੀ ਉਹ ਘਰੇ ਬੈਠਾ, ਤਾਂ ਉਹਦਾ ਫਾਦਰ ਆਉਂਦਾ, ਉਹਨੂੰ ਆ ਕੇ ਪੁੱਛਦਾ ਕਿ ਇੱਥੇ ਬੈਠਾ, ਤੂੰ ਸਕੂਲ ਨਹੀਂ ਜਾ ਰਿਹਾ ਅੱਜ, ਹਨਾ? ਆਪਾਂ ਜਦੋਂ ਪੁੱਛਦੇ ਹੁੰਦੇ ਆ ਕਿ ਅੱਜ ਕੀ ਗੱਲ, ਸਕੂਲ ਨਹੀਂ ਜਾਣਾ, ਕਿ ਸਕੂਲ ਨਹੀਂ ਜਾ ਰਿਹਾ, ਤਾਂ ਇਹ ਇੰਟਰੋਗੇਟਿਵ ਵੀ ਆ, ਨੈਗੇਟਿਵ ਵੀ ਆ, ਠੀਕ ਹੈ? ਤਾਂ ਇਹ 'ਚ ਜਿਵੇਂ ਆ ਜਾਊਗਾ ਕਿ are you not going to school Today? Are you not going to school today? ਠੀਕ, ਤਾਂ present continuous ਜਿਹੜਾ ਹੈ, ਕੱਲਾ ਪ੍ਰੈਜ਼ੈਂਟ ਦੇ ਵਿੱਚ ਚੱਲ ਰਹੇ ਕੰਮ ਜਾਂ ਵਾਪਰ ਰਹੀਆਂ ਘਟਨਾਵਾਂ ਵਾਸਤੇ ਨਹੀਂ ਹੁੰਦਾ। Present continuous ਨੂੰ ਫਿਊਚਰ ਵਾਸਤੇ ਵੀ ਵਰਤਿਆ ਜਾ ਸਕਦਾ, ਜਦੋਂ ਫਿਊਚਰ ਜਿਹੜਾ ਹੈ 100% ਪਲੈਨਡ ਹੋਵੇ, ਤੈਅ ਕੀਤਾ ਹੋਵੇ ਕਿ ਇਹ ਚੀਜ਼ਾਂ ਫਿਊਚਰ ਵਿੱਚ ਹੋਣਗੀਆਂ ਹੀ ਹੋਣਗੀਆਂ। ਠੀਕ, ਉੱਥੇ ਫਿਊਚਰ ਇੰਡੈਫੀਨਿਟ ਨਹੀਂ, Present continuous ਲੱਗਦਾ ਹੁੰਦਾ। ਫਿਰ ਵੀ ਅਗਰ ਕੋਈ ਡਾਊਟ ਹੋਵੇ Present continuous ਦੇ ਬਾਰੇ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.